ਕੌਣ ਹੈ sukhbir badal ਨੂੰ ਹਰਾਉਣ ਵਾਲੇ Jagdeep Kamboj Goldy? 10 ਸਾਲ ਪਹਿਲਾਂ ਰਾਜਨੀਤੀ ਵਿੱਚ ਰੱਖਿਆ ਸੀ ਕਦਮ, 1.5 ਸਾਲ ਪਹਿਲਾਂ ਜੁਆਇਨ ਕੀਤੀ ਸੀ ਆਪ। ਪੰਜਾਬ ਦੀ ਸਭ ਤੋਂ ਹੌਟ ਸੀਟ ਤੇ ਇਸ ਵਾਰ ਹੈਰਾਨ ਕਰਨ ਵਾਲਾ ਫੈਸਲਾ ਸਾਹਮਣੇ ਆਇਆ ਹੈ। ਇਸ ਸੀਟ ਤੇ ਸ਼ੁਰੂ ਤੋਂ ਹੀ ਅਕਾਲੀ ਦਲ ਅਤੇ ਆਪ ਦੇ ਉਮੀਦਵਾਰਾਂ ਵਿਚਾਲੇ ਸਖਤ ਟੱਕਰ ਦੇਖਣ ਨੂੰ ਮਿਲੀ ਹੈ, ਪਰ sukhbir badal ਵੱਲੋਂ ਦੋ ਵਾਰ ਚੋਣ ਲੜਨ ਅਤੇ ਇੱਕ ਵਾਰ ਵੀ ਨਾ ਹਾਰਨ ਕਾਰਨ ਅਤੇ ਅਕਾਲੀ ਦਲ ਵੱਲੋਂ ਐਲਾਨੇ ਮੁੱਖ ਮੰਤਰੀ ਚਿਹਰਾ ਹੋਣ ਕਾਰਨ ਜਿੱਥੇ ਅਕਾਲੀ ਦਲ ਦੀ ਸਥਿਤੀ ਮਜ਼ਬੂਤ ਕਰਨ ਦੇ ਦਾਅਵੇ ਕੀਤੇ ਜਾ ਰਹੇ ਸਨ, ਪਰ ਪੰਜਾਬ ਭਰ ਵਿੱਚ ਆਪ ਦਾ ਤੂਫਾਨ ਜਲਾਲਾਬਾਦ ਵਿੱਚ ਵੀ ਨਹੀਂ ਰੁਕਿਆ ਅਤੇ ਇੱਥੋਂ ਆਪ ਦੇ ਉਮੀਦਵਾਰ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ 30,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ। ਆਪ ਦੇ Jagdeep Kamboj Goldy ਦੇ ਸਿਆਸੀ ਕਰੀਅਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ ਸੁਰਿੰਦਰ ਕੰਬੋਜ ਪਹਿਲਾਂ ਵੀ ਸਿਆਸਤ ਵਿੱਚ ਸਰਗਰਮ ਸਨ। ਉਹਨਾਂ ਕਰੀਬ 20 ਸਾਲ ਪਹਿਲਾਂ ਜਲਾਲਾਬਾਦ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਵਿਧਾਨ ਸਭਾ ਚੋਣ ਲੜੀ ਸੀ, ਪਰ ਉਹ ਜਿੱਤ ਦਰਜ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੇ। ਇਸ ਤੋਂ ਬਾਅਦ ਉਹ ਕਾਂਗਰਸ ਵਿੱਚ ਸ਼ਾਮਲ ਹੋ ਗਏ। ਇਸ ਦੌਰਾਨ ਕਰੀਬ 10 ਸਾਲ ਪਹਿਲਾਂ ਸੁਰਿੰਦਰ ਕੰਬੋਜ ਦੇ ਬੇਟੇ Jagdeep Kamboj ਨੇ ਵੀ ਕਾਂਗਰਸ ਨੂੰ ਅਪਣਾ ਲਿਆ ਅਤੇ ਲੰਮਾ ਸਮਾਂ ਕਾਂਗਰਸ ਦੀ ਸੇਵਾ ਕੀਤੀ। ਉਹ ਕਾਂਗਰਸ ਜਲਾਲਾਬਾਦ ਦੇ ਕਈ ਅਹੁਦਿਆਂ ਤੇ ਵੀ ਰਹੇ, ਪਰ 2019 ਦੀਆਂ ਚੋਣਾਂ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਨੇ ਇੱਥੋਂ ਸੀਟ ਛੱਡੀ ਤਾਂ Jagdeep Kamboj Goldy ਨੂੰ ਟਿਕਟ ਦੇਣ ਦੀ ਮੰਗ ਉੱਠਣ ਲੱਗੀ, ਪਰ ਕਾਂਗਰਸ ਨੇ ਰਵਿੰਦਰ ਆਂਵਲਾ ਨੂੰ ਟਿਕਟ ਦਿੱਤੀ, ਜਿਸ ਤੋਂ ਬਾਅਦ Jagdeep Kamboj Goldy ਨੇ ਕਾਂਗਰਸ ਛੱਡ ਕੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ। ਫਿਰ ਜਿਮਨੀ ਚੋਣ ਦੌਰਾਨ ਉਹ ਚੌਥੇ ਨੰਬਰ ਤੇ ਖੜੇ ਹੋਏ ਅਤੇ ਉਹਨਾਂ ਨੂੰ 5836 ਵੋਟਾਂ ਮਿਲੀਆਂ। ਇਸ ਤੋਂ ਬਾਅਦ ਉਹ ਆਪ ਵਿੱਚ ਸ਼ਾਮਲ ਹੋ ਗਏ ਅਤੇ ਆਪ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦਾ ਕੰਮ ਕੀਤਾ, ਜਿਸ ਕਾਰਨ ਆਪ ਨੇ ਪਹਿਲਾਂ ਉਹਨਾਂ ਨੂੰ ਹਲਕਾ ਜਲਾਲਾਬਾਦ ਦਾ ਇੰਚਾਰਜ ਲਾਇਆ, ਜਿਸ ਤੋਂ ਬਾਅਦ ਉਹਨਾਂ ਦੀ ਜਲਾਲਾਬਾਦ ਤੋਂ ਟਿਕਟ ਪੱਕੀ ਹੋ ਗਈ। Jagdeep Kamboj Goldy ਨੇ ਵੀ ਆਪ ਦੀਆਂ ਉਮੀਦਾਂ ਤੇ ਖਰਾ ਉਤਰਦਿਆਂ ਦਿੱਗਜ ਆਗੂ ਸੁਖਬੀਰ ਸਿੰਘ ਬਾਦਲ ਨੂੰ 30,930 ਵੋਟਾਂ ਦੇ ਫਰਕ ਨਾਲ ਹਰਾਇਆ। ਸੋ ਇਹ ਸਨ ਜਗਦੀਪ ਗੋਲਡੀ ਕੰਬੋਜ, ਜਿਨ੍ਹਾਂ ਨੇ sukhbir badal ਨੂੰ ਉਹਨਾਂ ਦੇ ਹਲਕੇ ਜਲਾਲਾਬਾਦ ਤੋਂ ਮਾਤ ਦਿੱਤੀ। ਤੁਸੀਂ ਦੇਖਦੇ ਰਹੋ Live Tej Channel, ਫਿਰ ਹੋਵਾਂਗੇ ਹਾਜ਼ਰ, ਮੈਨੂੰ ਦਿਓ ਇਜਾਜ਼ਤ।